ਅਪਡੇਟ ਹਜੇ ਤੱਕ ਤਾਂ ਉਹਦੀ ਕੋਈ ਮੂਵਮੈਂਟ ਜਿਹੜੀ ਹੈਗੀ ਸਾਨੂੰ ਗੰਨੇ ਦੇ ਖੇਤ ਦੇ ਵਿੱਚੋਂ ਕੋਈ ਨਹੀਂ ਮਿਲੀ ਹੈਗੀ ਨਾ ਹੀ ਹਜੇ ਤੱਕ ਉਹਦੀ ਕੋਈ ਆਟਰ ਸਾਨੂੰ ਕੋਈ ਨਜ਼ਰ ਆਈ ਹੈ ਬਟ ਹੁਣ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸਰਚ ਕਰਨੀਆਂ ਆ ਸਾਰੇ ਜਿਹੜਾ ਗੰਨੇ ਦਾ ਖੇਤ ਆ ਉਹਨੂੰ ਵੀ ਉਹਦੇ ਆਸੇ ਪਾਸੇ ਵੀ ਸਰਚ ਕਰਨੀਆਂ ਔਰ ਜਿਹੜਾ ਨਾਲ ਪਰੇਕ ਨਹਿਰ ਲੱਗਦੀ ਹੈ ਅਸੀਂ ਨਹਿਰ ਨੂੰ ਵੀ ਸਰਚ ਕਰਾਂਗੇ ਕਿ ਕਿਧਰੇ ਇਹ ਖੇਤਾਂ ਦੇ ਵਿੱਚ ਦੀ ਹੁੰਦਾ ਹੋਇਆ ਕਿਧਰੇ ਇਹ ਨਹਿਰ ਦੇ ਉੱਤੇ ਚੜ ਕੇ ਕਿਧਰੇ ਵਾਪਸ ਜਾਂ ਵਾਪਸ ਲੁਧਿਆਣੇ ਵੱਲੋਂ ਨਾ ਇਹ ਗਿਆ ਹੋਵੇ ਸੰਸੇਂਗਾਈ ਰੇਂਜ ਆਫ ਸਰ ਜਿਲੰਦਰ ਐਂਡ ਕਪੂਰਥਲਾ ਸਰ ਦੂਸਰਾ ਦਿਨ ਹੈਗਾ ਮਿਆਰੀ ਕਾਂ ਦੇ ਵਿੱਚ ਜੀ ਕੱਲ ਸਵੇਰੇ 6 ਵਜੇ ਦੇਖਿਆ ਗਿਆ ਸੀ ਜੋ ਵੀ ਹੈ ਤੇ ਕੀ ਅੱਜ ਦੀ ਕੀ ਅਪਡੇਟ ਅਪਡੇਟ ਹਜੇ ਤੱਕ ਤਾਂ ਉਹਦੀ ਕੋਈ ਮੂਵਮੈਂਟ ਜਿਹੜੀ ਹੈਗੀ ਸਾਨੂੰ ਗੰਨੇ ਦੇ ਖੇ ਦੇ ਵਿੱਚੋਂ ਕੋਈ ਨਹੀਂ ਮਿਲੀ ਹੈਗੀ ਨਾ ਹੀ ਹਜੇ ਤੱਕ ਉਹਦੀ ਕੋਈ ਆਰਡਰ ਸਾਨੂੰ ਕੋਈ ਨਜ਼ਰ ਆਈ ਹੈ ਬਟ ਹੁਣ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸਰਚ ਕਰਨੀਆਂ ਆ ਸਾਰੇ ਜਿਹੜਾ ਗੰਨੇ ਦਾ ਖੇਤ ਆ ਉਹਨੂੰ ਵੀ ਉਹਦੇ ਆਸੇ-ਪਾਸੇ ਵੀ ਸਰਚ ਕਰਨੀ ਹੈ ਔਰ ਜਿਹੜਾ ਨਾਲ ਪਰੇ ਇੱਕ ਨਹਿਰ ਲੱਗਦੀ ਹੈ ਅਸੀਂ ਨਹਿਰ ਨੂੰ ਵੀ ਸਰਚ ਕਰਾਂਗੇ ਕਿ ਕਿਧਰੇ ਇਹ ਖੇਤਾਂ ਦੇ ਵਿੱਚ ਦੀ ਹੁੰਦਾ ਹੋਇਆ ਕਿਧਰੇ ਇਹ ਨਹਿਰ ਦੇ ਉੱਤੇ ਚੜ ਕੇ ਕਿਧਰੇ ਵਾਪਸ ਜਾਂ ਵਾਪਸ ਲੁਧਿਆਣੇ ਵੱਲੋਂ ਨਾ ਇਹ ਗਿਆ ਹੋਵੇ ਉਹ ਸਾਰੀ ਜਿਹੜੀ ਸਰਚ ਜਿਹੜੀ ਅੱਜ ਸਾਡੀ ਚੱਲੇਗੀ ਸਰ ਗੱਲ ਕਰੀਏ ਜਿਹੜੀ ਥੋੜੀ ਇਹ ਸੱਚ ਚੱਲ ਰਹੀ ਹੈ ਜੀ ਇਹ ਅਜ ਵੇਡਨ ਬਹੁਤੀ ਚੱਲ ਰਿਹਾ ਹੈ ਜੀ ਜੀ ਬਿਲਕੁਲ ਤੇ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜਿਹੜਾ ਤੁਸੀਂ ਸੱਚ ਤੋਂ ਬਾਅਦ ਜਿਹੜਾ ਕਰਨਾ ਦੇਖੋ ਜੇਕਰ ਫਿਲਹਾਲ ਤੇ ਸਿਰਫ ਪਿੰਡ ਦੇ ਵਿੱਚੋਂ ਇੱਕ ਬੰਦੇ ਨੇ ਦੇਖਿਆ ਹੀ ਐ ਬਾਕੀ ਪਗਮਾਰਸ ਜਿਹੜੇ ਆ ਗਿਆ ਉਹ ਸ਼ੋਰ ਕਰਦੇ ਆ ਕਿ ਹਾਂ ਗਿਆ ਉਸ ਤੋਂ ਬਾਅਦ ਸਾਡੀ ਟੀਮ ਨੇ ਕਿਸੇ ਨੇ ਅਜੇ ਤੱਕ ਉਹਨੂੰ ਵੇਖਿਆ ਨਹੀਂ ਅਦਰਵਾਇਜ਼ ਕਿਦਰੇ ਸਾਨੂੰ ਉਹ ਨਜ਼ਰ ਆਂਦਾ ਜਾਂ ਬਿਲਕੁਲ ਅਸੀਂ ਉਹਦੇ ਬਿਲਕੁਲ ਕਲੋਜ਼ ਚਲੇ ਜਾਂਦੇ ਆ ਤਾਂ ਅਸੀਂ ਉਹਨੂੰ ਟ੍ਰੈਨਗੂਲੇਟਾਈਜ਼ ਕਰਾਂਗੇ ਸਾਡੇ ਕੋਲ ਬਕਾਇਦਾ ਵੈਪਨ ਹੈਗੇ ਆ ਜਿਹਦੇ ਨਾਲ ਅਸੀਂ ਟ੍ਰੈਨਗੂਲੇਟਾਈਜ਼ ਕਰ ਲੈਂਦੇ ਆ ਤੇ ਸਿਰਫ ਇਹ ਆ ਕਿ ਸਰਚ ਦੇ ਦੌਰਾਨ ਸਾਨੂੰ ਉਹ ਨਜ਼ਰ ਆਉਣਾ ਚਾਹੀਦਾ ਜਿਹੜੇ ਮੈਂ ਕੱਲ ਪੜਾ ਪਾਈਆਂ ਗਈਆਂ ਅੱਜ ਵੀ ਉਹਦੀਆਂ ਪੜਾਾਂ ਚ ਕੋਈ ਤੀਕੀ ਮੂਵਮੈਂਟ ਆਈ ਨਹੀਂ ਜੀ ਹਜੇ ਤੱਕ ਸਾਨੂੰ ਕੋਈ ਉਹਦੀ ਆਊਟਰ ਦੀ ਕੋਈ ਪੈਡ ਜਿਹੜੀ ਆ ਉਹ ਸਾਨੂੰ ਨਜ਼ਰ ਨਹੀਂ ਆਈ ਸਿਰਫ ਕੱਲ ਵਾਲੀਆਂ ਜਿਹੜੀਆਂ ਪੜਾਾਂ ਇੰਦੀਆਂ ਹੈਗੀਆਂ ਉਹੀ ਸਾਨੂੰ ਨਜ਼ਰ ਆ ਰਹੀਆਂ ਜਿਹੜਾ دہشت ਦਾ ਮਾਹੌਲ ਸ਼ਹਿਰ ਦੇ ਵਿੱਚ ਫੈਲਿਆ ਹੋਇਆ ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਦੇਖੋ ਨਹੀਂ ਮੈਂ ਤਾਂ ਉਹ ਸਾਰੇ ਜਿਹੜੇ ਆਪਣੇ ਨਗਰ ਦੇ ਨਿਵਾਸੀ ਹੈਗੇ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਡਰਨ ਦੀ ਲੋੜ ਨਹੀਂ ਹੈ ਸਿਰਫ ਪ੍ਰਕੌਸ਼ਨ ਕਰਨ ਦੀ ਲੋੜ ਹੈਗੀ ਹੈ ਕੋਈ ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੁਸੀਂ ਦੇਖੋ ਵੀ ਕਿੰਨੇ ਦਿਨ ਤੋਂ ਇਹ ਲੁਧਿਆਣੇ ਚ ਘੁੰਮ ਰਿਹਾ ਅੱਜ ਤੱਕ ਉਹਨੇ ਕਿਸੇ ਤੇ ਉੱਤੇ ਅਟੈਕ ਨਹੀਂ ਕੀਤਾ ਕੋਈ ਕੋਈ ਇੰਜਰੀ ਨਹੀਂ ਕੀਤੀ ਹੈ ਇਸ ਕਰਕੇ ਸਾਡੀ ਇਹੀ ਮਤਲਬ ਕਿ ਰਿਕਵੈਸਟ ਹੈਗੀ ਆ ਵੀ ਤੁਸੀਂ ਇਹਦੇ ਪੈਨਿਕ ਨਾ ਹੋਵੋ ਕੋਈ ਦ دہشت ਵਿੱਚ ਆਉਣ ਦੀ ਲੋੜ ਨਹੀਂ ਹੈ ਇਹ ਸਿਰਫ ਇਹਨਾ ਵੀ ਪ੍ਰਕੌਸ਼ਨ ਰੱਖੋ ਇਹ ਤੋਂ ਥੋੜਾ ਜਿਹਾ ਜੇ ਤੁਹਾਨੂੰ ਨਜ਼ਰ ਵੀ ਆ ਜਾਂਦਾ ਥੋੜੀ ਦੂਰੀ ਬਣਾ ਲਓ ਤੁਹਾਨੂੰ ਇਹ ਕੁਝ ਨਹੀਂ ਕਰੇਗਾ ਅਪਡੇਟ ਹਜੇ ਤੱਕ ਤਾਂ ਉਹਦੀ ਕੋਈ ਮੂਵਮੈਂਟ ਜਿਹੜੀ ਹੈਗੀ ਸਾਨੂੰ ਗੰਨੇ ਦੇ ਖੇਤ ਦੇ ਵਿੱਚੋਂ ਕੋਈ ਨਹੀਂ ਮਿਲੀ ਹੈਗੀ ਨਾ ਹੀ ਹਜੇ ਤੱਕ ਉਹਦੀ ਕੋਈ ਆਰਡਰ ਸਾਨੂੰ ਕੋਈ ਨਜ਼ਰ ਆਈ ਹੈ ਬਟ ਹੁਣ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸਰਚ ਕਰਨੀਆਂ ਆ ਸਾਰੇ ਅ ਜਿਹੜਾ ਗੰਨੇ ਦਾ ਖੇਤ ਆ ਉਹਨੂੰ ਵੀ ਉਹਦੇ ਆਸੇ ਪਾਸੇ ਵੀ ਸਰਚ ਕਰਨੀਆਂ ਔਰ ਜਿਹੜਾ ਨਾਲ ਪਰੇ ਇੱਕ ਨਹਿਰ ਲੱਗਦੀ ਆ ਅਸੀਂ ਨਹਿਰ ਨੂੰ ਵੀ ਸਰਚ ਕਰਾਂਗੇ ਕਿ ਕਿਧਰੇ ਇਹ ਖੇਤਾਂ ਦੇ ਵਿੱਚ ਦੀ ਹੁੰਦਾ ਹੋਇਆ ਕਿਧਰੇ ਇਹ ਨਹਿਰ ਦੇ ਉੱਤੇ ਚੜ ਕੇ ਕਿਧਰੇ ਵਾਪਸ ਜਾਂ ਵਾਪਸ ਲੁਧਿਆਣੇ ਵੱਲੋਂ ਨਾ ਇਹ ਗਿਆ ਹੋਵੇ ਸੰਸਿੰਗਾਈ ਰੇਂਜ ਆਫ ਸੋਰ ਜਿਲੰਦਰ ਐਂਡ ਕਪੂਰਥਲਾ ਸਭ ਦੂਸਰਾ ਦਿਨ ਹੈਗਾ ਮਿਆਰੀ ਕਾਂ ਦੇ ਬਿੱਟ ਜੀ ਕੱਲ ਸਵੇਰੇ 6 ਵਜੇ ਦੇਖਿਆ ਗਿਆ ਸੀ ਜੋ ਵੀ ਹੈ ਤੇ ਕੀ ਅੱਜ ਦੀ ਕੀ ਅਪਡੇਟ ਅਪਡੇਟ ਹਜੇ ਤੱਕ ਤਾਂ ਉਹਦੀ ਕੋਈ ਮੂਵਮੈਂਟ ਜਿਹੜੀ ਹੈਗੀ ਸਾਨੂੰ ਗੰਨੇ ਦੇ ਖੇਤ ਵਿੱਚੋਂ ਕੋਈ ਨਹੀਂ ਮਿਲੀ ਹੈਗੀ ਨਾ ਹੀ ਹਜੇ ਤੱਕ ਉਹਦੀ ਕੋਈ ਆਰਡਰ ਸਾਨੂੰ ਕੋਈ ਨਜ਼ਰ ਆਈ ਹੈ ਬਟ ਹੁਣ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸਰਚ ਕਰਨੀਆਂ ਆ ਸਾਰੇ ਜਿਹੜਾ ਗੰਨੇ ਦਾ ਖੇਤ ਆ ਉਹਨੂੰ ਵੀ ਉਹਦੇ ਆਸੇ ਪਾਸੇ ਵੀ ਸਰਚ ਕਰਨੀਆਂ ਔਰ ਜਿਹੜਾ ਨਾਲ ਪਰੇ ਇੱਕ ਨਹਿਰ ਲੱਗਦੀ ਹੈ ਅਸੀਂ ਨਹਿਰ ਨੂੰ ਵੀ ਸਰਚ ਕਰਾਂਗੇ ਕਿਦਰੇ ਇਹ ਖੇਤਾਂ ਦੇ ਵਿੱਚ ਦੀ ਹੁੰਦਾ ਹੋਇਆ ਕਿਦਰੇ ਇਹ ਨਹਿਰ ਦੇ ਉੱਤੇ ਚੜ ਕੇ ਕਿਦਰੇ ਵਾਪਸ ਜਾਂ ਵਾਪਸ ਲੁਧਿਆਣੇ ਵੱਲ ਨੂੰ ਨਾ ਇਹ ਗਿਆ ਹੋਵੇ ਉਹ ਸਾਰੀ ਜਿਹੜੀ ਸਰਚ ਜਿਹੜੀ ਅੱਜ ਸਾਡੀ ਚੱਲੇਗੀ ਸਰ ਗੱਲ ਕਰੀਏ ਜਿਹੜੀ ਥੋੜੀ ਇਹ ਸੱਚ ਚੱਲ ਰਹੀ ਹੈ ਜੀ ਇਹ ਆ ਵੇਟਨ ਬਹੁਤ ਹੀ ਜ਼ਿਆਦਾ ਹੈ ਜੀ ਜੀ ਬਿਲਕੁਲ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜਿਹੜਾ ਤੁਸੀਂ ਸੱਚ ਤੋਂ ਬਾਅਦ ਜਿਹੜਾ ਕਰਨਾ ਹੈ ਦੇਖੋ ਜੇਕਰ ਫਿਲਹਾਲ ਤੇ ਸਿਰਫ ਪਿੰਡ ਦੇ ਵਿੱਚੋਂ ਇੱਕ ਬੰਦੇ ਨੇ ਦੇਖਿਆ ਹੀ ਹੈ ਬਾਕੀ ਪਗਮਾਰਸ ਜਿਹੜੇ ਆ ਗਿਆ ਉਹ ਸ਼ੋਰ ਕਰਦੇ ਆ ਕਿ ਹਾਂ ਗਿਆ ਉਸ ਤੋਂ ਬਾਅਦ ਸਾਡੀ ਟੀਮ ਨੇ ਕਿਸੇ ਨੇ ਅਜੇ ਤੱਕ ਉਹਨੂੰ ਵੇਖਿਆ ਨਹੀਂ ਅਦਰਵਾਈਜ਼ ਕਿਦਰੇ ਸਾਨੂੰ ਉਹ ਨਜ਼ਰ ਆਉਂਦਾ ਜਾਂ ਬਿਲਕੁਲ ਅਸੀਂ ਉਹਦੇ ਬਿਲਕੁਲ ਕਲੋਜ਼ ਚਲੇ ਜਾਂਦੇ ਆ ਤਾਂ ਅਸੀਂ ਉਹਨੂੰ ਟ੍ਰਾਂਗੂਲੇਟਾਈਜ਼ ਕਰਾਂਗੇ ਸਾਡੇ ਕੋਲ ਬਕਾਇਦਾ ਵੈਪਨ ਹੈਗੇ ਆ ਜਿਹਦੇ ਨਾਲ ਅਸੀਂ ਟ੍ਰਾਂਗੂਲੇਟਾਈਜ਼ ਕਰ ਲੈਂਦੇ ਆ ਤੇ ਸਿਰਫ ਇਹ ਆ ਕਿ ਸਰਚ ਦੇ ਦੌਰਾਨ ਸਾਨੂੰ ਉਹ ਨਜ਼ਰ ਆਉਣਾ ਚਾਹੀਦਾ ਜੋ ਜਿਵੇਂ ਕੱਲ ਪੈੜਾਂ ਪਾਈਆਂ ਗਈਆਂ ਅੱਜ ਵੀ ਉਹਦੀਆਂ ਪੈੜਾਂ ਚ ਕੋਈ ਤੀਕੀ ਮੂਵਮੈਂਟ ਆਈ ਨਹੀਂ ਜੀ ਹਜੇ ਤੱਕ ਸਾਨੂੰ ਕੋਈ ਉਹਦੀ ਆਊਟਰ ਦੀ ਕੋਈ ਪੈੜ ਜਿਹੜੀ ਆ ਉਹ ਸਾਨੂੰ ਨਜ਼ਰ ਨਹੀਂ ਆਈ ਸਿਰਫ ਕੱਲ ਵਾਲੀਆਂ ਜਿਹੜੀਆਂ ਪੈੜਾਂ ਇੰਦੀਆਂ ਹੈਗੀਆਂ ਉਹੀ ਸਾਨੂੰ ਨਜ਼ਰ ਆ ਰਹੀਆਂ ਜਿਹੜਾ دہشت ਦਾ ਮਾਹੌਲ ਸ਼ਹਿਰ ਦੇ ਵਿੱਚ ਫੈਲਿਆ ਹੋਇਆ ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਦੇਖੋ ਨਹੀਂ ਮੈਂ ਤਾਂ ਉਹ ਸਾਰੇ ਜਿਹੜੇ ਆਪਣੇ ਨਗਰ ਦੇ ਨਿਵਾਸੀ ਹੈਗੇ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਡਰਨ ਦੀ ਲੋੜ ਨਹੀਂ ਹੈ ਸਿਰਫ ਪ੍ਰਕੌਸ਼ਨ ਕਰਨ ਦੀ ਲੋੜ ਹੈਗੀ ਹੈ ਕੋਈ ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੁਸੀਂ ਦੇਖੋ ਵੀ ਕਿੰਨੇ ਦਿਨ ਤੋਂ ਇਹ ਲੁਧਿਆਣੇ ਚ ਘੁੰਮ ਰਿਹਾ ਅਜੇ ਤੱਕ ਉਹਨੇ ਕਿਸੇ ਦੇ ਉੱਤੇ ਅਟੈਕ ਨਹੀਂ ਕੀਤਾ ਕੋਈ ਕੋਈ ਇੰਜਰੀ ਨਹੀਂ ਕੀਤੀ ਹੈ ਇਸ ਕਰਕੇ ਸਾਡੀ ਇਹੀ ਮਤਲਬ ਕਿ ਰਿਕਵੈਸਟ ਹੈਗੀ ਆ ਵੀ ਤੁਸੀਂ ਇਹ ਪੈਨਿਕ ਨਾ ਹੋਵੋ ਕੋਈ ਦਹਿਸ਼ਤ ਵਿੱਚ ਆਉਣ ਦੀ ਲੋੜ ਨਹੀਂ ਹੈ ਇਹ ਸਿਰਫ ਇਹਨਾ ਵੀ ਪ੍ਰਕੌਸ਼ਨ ਰੱਖੋ ਇਹ ਤੋਂ ਥੋੜਾ ਜਿਹਾ ਜੇ ਤੁਹਾਨੂੰ ਨਜ਼ਰ ਵੀ ਆ ਜਾਂਦਾ ਥੋੜੀ ਦੂਰੀ ਬਣਾ ਲਓ ਤੁਹਾਨੂੰ ਇਹ ਕੁਝ ਨਹੀਂ ਕਹੇਗਾ